ਵਿਧਾਇਕ ਸਾਹਿਬ ਨੇ ਵੈਸੇ ਇਹ ਗੱਲ ਦੀ ਜ਼ਿੰਮੇਵਾਰੀ ਚੱਕੀ ਹੈ, ਇੱਕ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕੋਈ ਜੇ ਉੱਨੀ ਇੱਕੀ ਇੱਥੇ ਬਾਘੇ ਪੁਰਾਣੇ ਦੇ ਵਿੱਚ ਹੁੰਦੀ ਹੈ ਤਾਂ ਮੈਂ ਜ਼ਿੰਮੇਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਾਲਸਰ ਜ਼ੋਨ ਵਿੱਚ ਪੈਂਦੇ ਪਿੰਡਾਂ ਦੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਮੈਂ ਤੁਹਾਡੀਆਂ ਉਮੀਦਾਂ ਉੱਪਰ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਬੜੇ ਉਤਰਾਅ ਚੜ੍ਹਾਅ ਵੇਖਣ ਨੂੰ ਮਿਲ ਰਹੇ ਨੇ ਤੇ ਸਾਰੇ ਉਮੀਦਵਾਰ ਆਪਣਾ ਜਿਹੜਾ ਜ਼ੋਰ ਅਜਮਾਇਸ਼ ਕਰ ਰਹੇ ਨੇ, ਵੱਖ-ਵੱਖ ਪਾਰਟੀਆਂ ਵੱਲੋਂ ਵੀ ਤੇ ਆਜ਼ਾਦ ਤੌਰ ਤੇ ਵੀ। ਤਾਂ ਸਾਡੇ ਨਾਲ ਅੱਜ ਗੁਰਪ੍ਰੀਤ ਸਿੰਘ ਬਬਲੂ ਰੋਡੇ ਪਿੰਡ ਤੋਂ, ਜਿਨ੍ਹਾਂ ਨੂੰ ਸਮਾਲਸਰ ਜ਼ੋਨ ਪੈਂਦਾ, ਉਹਨਾਂ ਦੀ ਵਾਈਫ ਬਲਜੀਤ ਕੌਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ। ਉਹ ਇੱਥੇ ਦਫ਼ਤਰ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਚੈਨਲ ਦੇਖ ਰਹੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਬਬਲੂ ਜੀ, ਜਿਵੇਂ ਅ, ਚੋਣਾਂ ਨੂੰ ਲੈ ਕੇ ਅ, ਪਹਿਲਾਂ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਜੀਆਂ ਕੀਤੀਆਂ ਜਾਂਦੀਆਂ ਸੀ ਜਦੋਂ ਅ, ਕਾਗਜ਼ ਭਰਨ ਤੋਂ ਪਹਿਲਾਂ।
ਹਾਂਜੀ।
ਹੁਣ ਪਹਿਲਾ ਪੜਾਅ ਤੁਸੀਂ ਪਾਰ ਕਰ ਲਿਆ, ਕਾਗਜ਼ ਭਰੇ ਗਏ ਆ, ਉੱਥੋਂ ਤੱਕ ਦਾ ਸਫ਼ਰ ਤੇ ਹੁਣ ਜਿਹੜਾ ਕਾਗਜ਼ ਉਸ ਤੋਂ ਬਾਅਦ ਜਿਹਨਾਂ ਰੱਦ ਹੋਏ ਨੇ ਜਾਂ ਜਿਹੜਾ ਕਾਗਜ਼ ਵਾਪਸ ਲੈਣ ਦੀ ਤਰੀਕ ਸੀ ਉਹ ਲੰਘੀ ਆ, ਤੇ ਕਿਹੋ ਜਿਹਾ ਜਿਹੜਾ ਹੁਣ ਤੱਕ ਦਾ ਸਫ਼ਰ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜਾ ਸਰਕਾਰ ਨੇ ਇਹ ਚੋਣ ਕਰਵਾਉਣੀ ਹੀ ਨਹੀਂ ਸੀ ਚਾਹੁੰਦੀ ਸਰਕਾਰ, ਕਿਉਂਕਿ ਉਹਨਾਂ ਦੀ ਇੱਕ ਮਜਬੂਰੀ ਬਣ ਚੁੱਕੀ ਆ ਵੀ ਕੋਰਟ ਦੇ ਸਖਤ ਹਦਾਇਤਾਂ ਕਾਰਨ ਇਹ ਚੋਣ ਕਰਵਾਉਣੀ ਪਈ ਆ। ਤੇ ਜਿਹੜਾ ਸਰਕਾਰ ਨੇ ਸਮਾਂ ਦਿੱਤਾ ਜੀ, ਉਹ ਬਿਲਕੁਲ ਬਹੁਤ ਘੱਟ ਦਿੱਤਾ ਜੀ, ਕਿਉਂਕਿ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਰੀ ਕਰਕੇ ਉਦੋਂ ਬਾਅਦ ਕਾਗਜ਼ ਭਰਨ ਦੀ ਮਿਤੀ ਉਹ ਸਿਰਫ ਤਿੰਨ ਚਾਰ ਦਿਨ ਦਿੱਤੇ ਗਏ ਤੇ ਉਸ ਤੋਂ ਬਾਅਦ ਚੋਣ ਪ੍ਰਚਾਰ ਕਰਨ ਲਈ ਵੀ ਬਹੁਤ ਘੱਟ ਸਮਾਂ ਦਿੱਤਾ ਗਿਆ। ਪਰ ਸਾਨੂੰ ਫਿਰ ਵੀ ਪਾਰਟੀ ਹਾਈ ਕਮਾਂਡ ਦਾ ਜਿਵੇਂ ਵੀ ਹੁਕਮ ਹੋਇਆ ਜੀ, ਪਾਰਟੀ ਨੇ ਸਾਨੂੰ ਸਮਾਲਸਰ ਜ਼ੋਨ ਤੋਂ, ਜਿਹਦੇ ਵਿੱਚ ਐਸਸੀ ਲੇਡੀ ਰਿਜ਼ਰਵ ਸੀਟ ਸੀ ਜੀ, ਉਹਦੇ 'ਚ ਸਾਨੂੰ ਉਤਾਰਿਆ ਗਿਆ। ਪਰ ਅਸੀਂ ਬਹੁਤ ਆਪਦੀ ਖੁਸ਼ੀ ਨਾਲ, ਆਪਦੇ ਚਾਅ ਨਾਲ ਇਸ ਪਾਰਟੀ ਦੀ ਚੋਣ ਨੂੰ ਲੜ ਰਹੇ ਹਾਂ ਜੀ, ਤੇ ਹੋ ਸਕਦਾ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਜਿੱਤ ਵੀ ਪ੍ਰਾਪਤ ਕਰੀਏ ਜੀ।
ਤੁਸੀਂ ਕਾਂਗਰਸ ਪਾਰਟੀ ਵੱਲੋਂ ਜਿਵੇਂ ਚੋਣ ਲੜ ਰਹੇ ਹੋ, ਪਹਿਲਾਂ ਵੀ ਤੁਸੀਂ ਕਾਂਗਰਸ ਪਾਰਟੀ ਦੇ ਚੰਗੇ ਬੁਲਾਰੇ ਵੀ ਹੋ, ਤੁਹਾਡਾ ਪਿੰਡ ਦੇ ਵਿੱਚ ਜਾਂ ਪੂਰੇ ਹਲਕੇ ਦੇ ਵਿੱਚ ਵਧੀਆ ਹੈਗਾ। ਆਪਣੇ ਜਿਹੜੇ ਜਿੰਨੇ ਤੁਹਾਨੂੰ ਪਿੰਡ ਆਏ ਆ ਤੁਹਾਡੇ ਜ਼ੋਨ ਦੇ ਵਿੱਚ, ਉਹਨਾਂ ਨਾਲ ਸਾਰਿਆਂ ਨਾਲ ਰਾਬਤਾ ਕਿਵੇਂ ਹੈ, ਕਿਵੇਂ ਲੋਕ ਤੁਹਾਨੂੰ ਜਿਹੜਾ ਸਮਰਥਨ ਦੇ ਰਹੇ?
ਮੇਰਾ ਮੈਂ ਦੱਸਣਾ ਚਾਹੁੰਦਾ ਜੀ, ਮੈਂ ਪੂਰੇ ਹਲਕੇ ਦੇ ਵਿੱਚ ਇੱਕ ਬੁਲਾਰੇ ਦੇ ਵਜੋਂ ਮੈਨੂੰ ਲੋਕ ਜਾਣਦੇ ਆ ਜੀ। ਪ੍ਰਮਾਤਮਾ ਦੀ ਸੋਹਣੀ ਕਿਰਪਾ ਦੇ ਨਾਲ ਆਪਾਂ ਨੂੰ ਚਾਰ ਸ਼ਬਦ ਲੋਕਾਂ ਦੇ ਵਿੱਚ ਕਹਿਣੇ ਆਉਂਦੇ ਆ ਜੀ। ਤੇ ਜਿਹੜੇ ਮੇਰੇ ਪਿੰਡ ਆ ਜ਼ੋਨ ਦੇ, ਉਹ ਬਿਲਕੁਲ ਮੇਰੇ ਰੋਡੇ ਪਿੰਡ ਦੇ ਨਜ਼ਦੀਕੀ ਪਿੰਡ ਆ ਜੀ। ਉਹਨਾਂ ਪਿੰਡਾਂ ਦੇ ਸਰਪੰਚਾਂ ਨਾਲ, ਮੈਂਬਰਾਂ ਨਾਲ, ਬਲਾਕ ਪ੍ਰਧਾਨਾਂ ਨਾਲ, ਉਹਨਾਂ ਦੇ ਲੋਕਾਂ ਨਾਲ ਮੈਂ ਨਿੱਜੀ ਤੌਰ ਤੇ ਵਰਤਦਾ ਹੈ ਤੇ ਵਰਤਦਾ ਰਵਾਂਗਾ ਜੀ, ਕਿਉਂਕਿ ਉਹ ਮੇਰੇ ਭੈਣ ਭਾਈ ਆ ਮੇਰੀ ਪਾਰਟੀ ਦੇ ਵਿੱਚ, ਜਾਂ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ ਜੀ। ਤਾਂ ਕਰਕੇ ਉਹਨਾਂ ਅੱਠਾਂ ਨੌਆਂ ਪਿੰਡਾਂ ਦੇ ਵਿੱਚ ਮੇਰਾ ਬਹੁਤ ਵਧੀਆ ਤੇ ਸੋਹਣਾ ਰਾਬਤਾ ਕਾਇਮ ਆ ਜੀ।
ਜੀ।
ਅ, ਜੇਕਰ ਮਤਲਬ ਵੇਖੀਏ ਆਪਾਂ ਪਿਛਲੇ ਕਾਗਜ਼ ਭਰਨ ਤੋਂ ਦੇਖੀਏ, ਕਾਗਜ਼ ਕਿਸ ਤਰ੍ਹਾਂ ਜਿਹੜੇ ਭਰੇ ਗਏ ਨੇ, ਉਦੋਂ ਕੋਈ ਅ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ? ਉਸ ਤੋਂ ਬਾਅਦ ਗਾਂਹ ਵਾਲੀ ਗੱਲ ਵੀ ਕਰਦੇ ਹਾਂ।
ਨਹੀਂ, ਹਾਲੇ ਤੱਕ ਤਾਂ ਮੈਂ ਵੈਸੇ ਪਹਿਲੀ ਚੋਣ ਵੇਖੀ ਆ ਵੀ ਜਿਹੜੀ ਸਰਕਾਰ ਨੇ ਇਹਦੇ ਵਿੱਚ ਧੱਕੇਸ਼ਾਹੀ ਨਾ ਕੀਤੀ ਹੋਵੇ। ਚੋਣਾਂ ਦੇ ਵਿੱਚ ਸਾਨੂੰ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਸਾਥ ਮਿਲਿਆ। ਅਸੀਂ ਮੋਗਾ ਡੀਸੀ ਆਫਿਸ ਜਿਹੜੇ ਤੋਂ ਕਾਗਜ਼ ਭਰ ਕੇ ਆਏ ਜੀ, ਉੱਥੇ ਸਾਨੂੰ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡੀ ਗੱਲਬਾਤ ਸੁਣੀ ਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਉੱਥੇ ਪਰੇਸ਼ਾਨੀ ਨਹੀਂ ਆਈ। ਤੇ ਬਾਕੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਪਹਿਲੀ ਵਾਰ ਚੋਣਾਂ ਜਿਹੜੀਆਂ ਇੱਕ ਵਧੀਆ ਤਰੀਕੇ ਨਾਲ ਹੋ ਰਹੀਆਂ ਜੀ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਕਾਗਜ਼ ਸ਼ਾਂਤੀ ਨਾਲ ਭਰੇ ਗਏ ਨੇ, ਉਸ ਤੋਂ ਬਾਅਦ ਜਿਹੜੀ ਚੋਣ ਹੋਣੀ ਆ, ਉਸ ਤੋਂ ਬਾਅਦ ਰਿਜ਼ਲਟ ਵੀ ਆਉਣਾ, ਉਹ ਜਿਹੜਾ ਪੜਾਅ ਕਿਵੇਂ ਰਹੂਗਾ?
ਇਹ ਤਾਂ ਹੁਣ ਅੱਗੇ ਇਹ ਭਵਿੱਖ ਦੇ ਗਰਭ ਦੇ ਵਿੱਚ ਗੱਲ ਹੋਊਗੀ ਜੀ ਕਿ ਜਿਹੜਾ ਹੁਣ ਸਿਰਫ ਹਫ਼ਤਾ ਕੁ ਰਹਿ ਗਿਆ ਹੈ ਚੋਣ ਪ੍ਰਚਾਰ ਕਰਨ ਲਈ, ਤੇ ਉਹ ਜਿੰਨਾ ਕੁ ਸਾਨੂੰ ਸਮਾਂ ਮਿਲਿਆ ਅਸੀਂ ਆਪਦਾ ਵੱਧ ਤੋਂ ਵੱਧ ਪਿੰਡਾਂ ਦੇ ਲੋਕਾਂ ਦੇ ਵਿੱਚ ਜਾ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਾਂਗੇ, ਆਪਣਾ ਮੰਨ ਕੇ ਚੱਲੋ ਲੋਕਾਂ ਦੇ ਵਿੱਚ ਆਪਦੇ ਕੰਮਾਂ ਬਾਰੇ ਦੱਸਾਂਗੇ, ਆਪਦੀ ਪਾਰਟੀ ਬਾਰੇ ਗਿਆਨ ਦੇਵਾਂਗੇ। ਤੇ ਬਾਕੀ ਜਦੋਂ ਜੋ ਵੀ ਸਰਕਾਰ ਨੇ ਕਰਨਾ ਹੈ ਜਾਂ ਉਹ ਕਿਸ ਤਰ੍ਹਾਂ ਦੇ ਮੰਨ ਕੇ ਚੱਲ ਚੋਣ ਨਤੀਜੇ ਲੈ ਕੇ ਆਉਂਦੇ ਆ ਜਾਂ ਉਹਨਾਂ ਦੇ ਵਿੱਚ ਕੋਈ ਘਪਲੇਬਾਜ਼ੀ ਜਾਂ ਕਿੱਦਾਂ ਆਪਾਂ ਕਹਿ ਸਕਦੇ ਵੀ ਉਹ ਹੁੰਦੀ ਆ, ਉਹ ਤਾਂ ਹੁਣ ਅੱਗੇ ਦੇਖਣ ਵਾਲੀ ਗੱਲ ਹੋਊਗੀ ਜੀ। ਸਤਾਰਾਂ ਤਰੀਕ ਨੂੰ ਪਤਾ ਲੱਗੂਗਾ ਕਿ ਉਹ ਕਿਹੜੇ ਤਰ੍ਹਾਂ ਦੀ ਆਪਣਾ ਚੋਣ ਜਿਹੜੀ ਕਾਊਂਟਿੰਗ ਆ ਉਹ ਕਰਾਉਂਦੇ ਆ ਜੀ।
ਗੁਰਪ੍ਰੀਤ ਜੀ, ਜਦੋਂ ਚੋਣ ਮੁਹਿੰਮ ਕੰਪਲੀਟ ਹੋ ਜਾਂਦੀ ਹੈ, ਵੋਟਾਂ ਪੈ ਜਾਂਦੀਆਂ, ਉਸ ਤੋਂ ਬਾਅਦ ਜਿਹੜਾ ਗਿਣਤੀ ਲਈ ਜਿਹੜਾ ਹੁੰਦਾ ਵਾ ਪ੍ਰੋਗਰਾਮ, ਜਾਂ ਸਰਕਾਰਾਂ ਅਕਸਰ ਹੀ ਜਿਹਦੀ ਸਰਕਾਰ ਹੁੰਦੀ ਉਹਦਾ ਥੋੜ੍ਹਾ ਦਬਦਬਾ ਤਾਂ ਹੁੰਦਾ ਹੀ ਆ, ਤੇ ਗਿਣਤੀ ਮੌਕੇ ਤੁਸੀਂ ਅ, ਕੀ ਮੰਗ ਕਰਨੀ ਚਾਹੁੰਦੇ? ਤੁਹਾਨੂੰ ਲੱਗਦਾ ਕੋਈ ਇਹ 'ਚ ਕੋਈ ਵੱਡੀ ਗੱਲਬਾਤ ਹੋ ਸਕਦੀ ਗਿਣਤੀ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਹਲਕਾ ਵਿਧਾਇਕ ਸਾਹਿਬ ਆ, ਉਹਨਾਂ ਨੇ ਪਿਛਲੇ ਦਿਨੀ ਜਿੱਦੇ ਕਾਗਜ਼ ਭਰੇ ਗਏ ਸੀ, ਅਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਉਹ ਸਾਰੇ ਹਲਕੇ ਦੀ ਜਿਹੜੀ ਚੋਣ ਆ ਉਹ ਬਿਲਕੁਲ ਇੱਕ ਜੇ ਮੰਨ ਕੇ ਚੱਲ ਸਹੀ ਤੇ ਸੁਰੱਖਿਆ ਤਰੀਕੇ ਨਾਲ ਕਰਾਈ ਜਾਵੇ। ਵੋਟਾਂ ਦੇ ਵਿੱਚ ਉਹਨਾਂ ਨੇ ਸਵਾਲ ਵੀ ਕੀਤੇ ਸੀ ਪੱਤਰਕਾਰਾਂ ਨੂੰ ਤੇ ਲੋਕਾਂ ਨੂੰ ਵੀ ਕਿਸੇ ਦੀਆਂ ਪੱਗਾਂ ਤਾਂ ਨਹੀਂ ਲੱਥੀਆਂ, ਤੇ ਅਸੀਂ ਇਹੀ ਗੱਲ ਵਿਧਾਇਕ ਸਾਹਿਬ ਨੂੰ ਦੁਬਾਰਾ ਧਿਆਨ 'ਚ ਲਿਆਉਣੀ ਚਾਹੁੰਦੇ ਹਾਂ ਕਿ ਹੁਣ ਵੀ ਜਦੋਂ ਜਿੱਦਣ ਵੋਟਾਂ ਪੈਣ ਕਿਸੇ ਦੇ ਵੀ ਪੱਗ ਨਾ ਲੱਥੇ, ਕਿਸੇ ਦੀ ਧੜੇ ਵੱਲੋਂ ਵੀ ਕਿਸੇ ਦੀ ਕੋਈ ਕੁੱਟਮਾਰ ਨਾ ਕੀਤੀ ਜਾਵੇ, ਵੋਟਾਂ ਅਮਨ ਅਮਾਨ ਨਾਲ ਸ਼ਾਂਤੀਪੂਰਵਕ ਸਿਰੇ ਚੜ੍ਹਾਈਆਂ ਜਾਣ। ਤੇ ਜਿਹੜੀ ਉਸ ਤੋਂ ਅਗਲੀ ਗੱਲ ਹੈ ਜੀ, ਤੇ ਅਸੀਂ ਲੋਕਾਂ ਦੇ ਵਿੱਚ ਆਮ ਹੀ ਗੱਲ ਪ੍ਰਚਲਿਤ ਹੋ ਗਈ ਆ ਕਿ ਸਤਾਰਾਂ ਤਰੀਕ ਨੂੰ ਜਦੋਂ ਵੋਟਾਂ ਦੀ ਗਿਣਤੀ ਹੋਣੀ ਹੈ, ਦੋ ਦਿਨ ਵੋਟਾਂ ਜਿਹੜੀਆਂ ਮੰਨ ਕੇ ਚਲੋ ਇੱਥੇ ਬਲਾਕ ਸੰਮਤੀ ਦੀਆਂ ਆਪਣਾ ਬਾਘਾ ਪੁਰਾਣਾ ਦੇ ਵਿੱਚ ਤੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਹੈ ਉਹ ਮੰਨ ਕੇ ਸਰਕਾਰ ਦੀ ਸੁਰੱਖਿਆ ਹੇਠ ਹੀ ਰਹਿਣਗੀਆਂ ਜੀ। ਤੇ ਪਰ ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਚੋਣ ਕਮਿਸ਼ਨ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਿ ਜਿਹੜੀਆਂ ਇਹ ਵੋਟਾਂ ਦੀ ਗਿਣਤੀ ਆ ਉਹ ਵੀ ਬਿਲਕੁਲ ਸਹੀ ਤਰੀਕੇ ਨਾਲ ਸੁਰੱਖਿਆ ਤਰੀਕੇ ਨਾਲ ਕਰਾਈ ਜਾਵੇ। ਇਹ ਨਾ ਹੋਵੇ ਕਿ ਮੰਨ ਕੇ ਚੱਲ ਸਾਡੀ ਕੀਤੀ ਕਰਾਈ ਮਿਹਨਤ ਆ ਜਿਹੜੀ ਉਹ ਸਤਾਰਾਂ ਤਰੀਕ ਤੱਕ ਬੇਕਾਰ ਹੋ ਜਾਵੇ, ਕਿ ਉਸ ਦਿਨ ਕੋਈ ਉਹ ਆਪਦੇ ਢੰਗ ਨਾਲ ਆਪਦੇ ਬੰਦਿਆਂ ਨੂੰ ਜਿਤਾਉਣ ਮਾਰੇ ਤੇ ਮੰਨ ਕੇ ਚਲੋ ਉਹਨਾਂ ਦੀਆਂ ਵੋਟਾਂ ਦੇ ਵਿੱਚ ਵਾਧਾ ਕਰ ਦੇਣ ਤੇ ਸਾਡੀਆਂ ਵੋਟਾਂ ਘੱਟ ਜਾਣ। ਇਹ ਚੀਜ਼ ਨੂੰ ਮੰਗ ਨੂੰ ਅਸੀਂ ਮੁੱਖ ਰੱਖਦੇ ਹੋਏ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਆਪਣਾ ਚੋਣ ਕਮਿਸ਼ਨ ਸਾਹਿਬ ਨੂੰ ਅਪੀਲ ਕਰਨ ਦੀ ਲੋੜ ਹੈ ਕਿ ਜਿਹੜੀਆਂ ਵੋਟਾਂ ਦੀ ਗਿਣਤੀ ਹੋਣੀ ਆ ਉਹ ਇੱਕ ਸਖਤ ਸੁਰੱਖਿਆ, ਜਿਵੇਂ ਕਿ ਕੋਈ ਕੇਂਦਰੀ ਏਜੰਸੀ ਹੈ ਸੀ ਆਰ ਪੀ ਐਫ ਜਾਂ ਬੀ ਐਸ ਐਫ, ਉਹਨਾਂ ਦੀ ਨਿਗਰਾਨੀ ਹੇਠ ਕਰਾਈ ਜਾਵੇ, ਤਾਂ ਜੋ ਕੋਈ ਅਮਨ ਸ਼ਾਂਤੀ ਭੰਗ ਹੋਣ ਤੋਂ ਜਾਂ ਕੋਈ ਬੰਦਾ ਕਾਨੂੰਨ ਆਪਦੇ ਹੱਥ 'ਚ ਲੈਣ ਤੋਂ ਬਚ ਜਾਵੇ ਜੀ।
ਜਿਵੇਂ ਤੁਸੀਂ ਬੀਐਸਐਫ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਮਨ 'ਚ ਵਹਿਮ ਹੈਗਾ ਵੀ ਹੋ ਸਕਦਾ ਇਹ ਕੁਛ?
ਬਿਲਕੁਲ ਜੀ, ਇਹ ਗੱਲਾਂ ਅਸੀਂ ਆਮ ਹੀ ਜਦੋਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਹਾਂ ਤੇ ਇਹ ਆਮ ਹੀ ਗੱਲਾਂ ਲੋਕਾਂ ਦੇ ਮੂੰਹੋਂ ਸੁਣਨ ਨੂੰ ਮਿਲਦੀਆਂ ਕਿ ਚੋਣਾਂ ਉਹਨਾਂ ਨੇ ਕਾਗਜ਼ ਤਾਂ ਭਰਨ ਦੇ ਤੇ ਕਿ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਲੋਕਾਂ ਦੇ ਵਿੱਚ ਦੇਖਾਂਗੇ ਵੀ ਲੋਕ ਸਾਨੂੰ ਕਿੰਨੀ ਕੁ VOTING ਕਰਦੇ ਆ, ਤੇ ਜੇ ਸਾਨੂੰ VOTING ਨਾ ਹੋਈ ਤੇ ਅਸੀਂ ਫਿਰ ਆਪਣੇ ਤਰੀਕੇ ਨਾਲ ਆਪਦੇ ਬੰਦਿਆਂ ਨੂੰ ਜਿਤਾ ਕੇ ਉਹਨਾਂ ਨੂੰ ਮੈਂਬਰ ਜਾਂ ਚੇਅਰਮੈਨ ਬਣਾਵਾਂਗੇ ਜੀ।
ਵਿਧਾਇਕ ਸਾਹਿਬ ਨੇ ਵੈਸੇ ਇਹ ਗੱਲ ਦੀ ਜ਼ਿੰਮੇਵਾਰੀ ਚੱਕੀ ਹੈ, ਇੱਕ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕੋਈ ਜੇ ਉੱਨੀ ਇੱਕੀ ਇੱਥੇ ਬਾਘੇ ਪੁਰਾਣੇ ਦੇ ਵਿੱਚ ਹੁੰਦੀ ਹੈ ਤਾਂ ਮੈਂ ਜ਼ਿੰਮੇਵਾਰ।
ਚਲੋ, ਵਿਧਾਇਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜੇ ਉਹਨਾਂ ਨੇ ਇੰਨੀ ਜ਼ਿੰਮੇਵਾਰੀ ਲਈ ਆ। ਪਰ ਮੈਂ ਤਾਂ ਇਹੀ ਵਿਧਾਇਕ ਸਾਹਿਬ ਨੂੰ ਆਖਣਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਤੁਸੀਂ ਕਾਗਜ਼ ਭਰਨ ਸਮੇਂ ਲੋਕਾਂ ਦੀਆਂ ਰਾਏ ਲੈ ਕੇ ਜਾਂ ਕਿਸੇ ਨੂੰ ਵੀ ਕੋਈ ਵੀ ਧੱਕਾ ਜਾਂ ਮੁੱਕੀ ਜਾਂ ਸਮੱਸਿਆ ਦੇਖਣ ਦੀ ਪਰੇਸ਼ਾਨੀ ਨਹੀਂ ਹੋਈ, ਇਸੇ ਤਰ੍ਹਾਂ ਹੀ ਵਿਧਾਇਕ ਸਾਹਿਬ ਨੂੰ ਇਹੀ ਬੇਨਤੀ ਆ ਕਿ ਵੋਟਾਂ ਵਾਲੇ ਦਿਨ ਵੀ ਵੋਟਾਂ ਬਿਲਕੁਲ ਅਮਨ ਅਮਾਨ ਅਤੇ ਸ਼ਾਂਤੀਪੂਰਵਕ ਤਰੀਕੇ ਨਾਲ ਪਾਈਆਂ ਜਾਣ, ਤਾਂ ਜੋ ਕਿਸੇ ਦੇ ਮਾਂ ਦਾ ਪੁੱਤ ਜਾਂ ਕਿਸੇ ਪਤਨੀ ਦਾ ਪਤੀ ਜਾਂ ਉਹਦਾ ਸੁਹਾਗ ਉਹ ਕੋਈ ਉੱਜੜਨ ਤੋਂ ਬਚਤ ਰਵੇ, ਕਿਉਂਕਿ ਇਹਨਾਂ ਵੋਟਾਂ ਨੇ ਬਹੁਤ ਸਾਡੇ ਲੱਖਾਂ ਹੀ ਅੱਗੇ ਘਰ ਖਾ ਲਏ ਆ। ਇਹਨਾਂ ਚੀਜ਼ਾਂ ਤੋਂ ਆਪਣੇ ਸਮਾਜ ਨੂੰ ਪਿੱਛੇ ਹਟਣਾ ਚਾਹੀਦਾ ਲੜਾਈ ਝਗੜੇ ਤੋਂ।
ਜਿਵੇਂ ਵਿਰੋਧੀ ਧਿਰ ਦੇ ਵਿੱਚ ਵੀ ਤੁਹਾਡੇ ਕੈਂਡੀਡੇਟ ਖੜੇ ਆ, ਤਾਂ ਉਹ ਕੈਂਡੀਡੇਟਾਂ ਲਈ ਨਜਿੱਠਣ ਦੇ ਲਈ ਕਿਹੋ ਜਿਹੀ ਰਣਨੀਤੀ ਬਣਾ ਰਹੇ ਹੋ?
ਜਿਹੜੇ ਸਾਡੇ ਵਿਰੋਧੀ ਧਿਰ ਦੇ ਵਿੱਚ ਕੈਂਡੀਡੇਟ ਖੜੇ ਆ ਜੀ, ਉਹ ਸਾਡੇ ਹੀ ਭੈਣ ਭਰਾ ਹੈ। ਉਹਨਾਂ ਨਾਲ ਕੋਈ ਸਾਡੀ ਨਿੱਜੀ ਲੜਾਈ ਨਹੀਂ, ਇਹ ਸਿਰਫ ਇੱਕ ਵੋਟਾਂ ਦੀ ਲੜਾਈ ਆ। ਇਹ ਸਿਰਫ ਇੱਕ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਮੰਨ ਕੇ ਚੱਲੋ ਅੱਗੇ ਲੈ ਕੇ ਜਾਣ ਦੀ ਲੜਾਈ ਆ ਕਿ ਅਸੀਂ ਪਾਰਟੀ ਦੇ ਵਿੱਚ ਰਹਿ ਕੇ ਕਿਹੜੀ ਮੰਨ ਕੇ ਚੱਲੋ ਕੰਮ ਕਰਨਾ, ਕਿਹੜੀ ਧਾਰਾ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ। ਲੋਕਾਂ ਨੂੰ ਜਿਹੜੇ ਬਾਹਲਾ ਕੇ ਲੋਕਾਂ ਨੂੰ ਹਾਲੇ ਤੱਕ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦਾ ਮਤਲਬ ਨਹੀਂ ਪਤਾ ਲੱਗਾ ਜੀ। ਅਸੀਂ ਇਹ ਚੀਜ਼ ਸਭ ਤੋਂ ਪਹਿਲਾਂ ਲੋਕਾਂ ਦੇ ਅੱਗੇ ਲੈ ਕੇ ਜਾਣੀ ਹੈ ਕਿ ਜਿਹੜੇ ਬਲਾਕ ਸੰਮਤੀ ਦੇ ਮੈਂਬਰ ਹੁੰਦੇ ਆ ਜਾਂ ਚੇਅਰਮੈਨ ਹੁੰਦੇ, ਉਹਨਾਂ ਦਾ ਕੀ ਕੰਮ ਹੁੰਦਾ, ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੁੰਦੇ ਆ ਜਾਂ ਜਿਹੜੇ ਉਹਨਾਂ ਦੇ ਚੇਅਰਮੈਨ ਬਣਦੇ ਆ, ਉਹਨਾਂ ਦੇ ਕੀ ਕੰਮ ਹੁੰਦੇ ਆ ਤੇ ਉਹਨਾਂ ਦੀ ਕਿੱਦਾਂ ਚੋਣ ਹੁੰਦੀ ਆ ਜੀ। ਪਹਿਲਾਂ ਤਾਂ ਅਸੀਂ ਇਹ ਚੀਜ਼ ਲੋਕਾਂ 'ਚ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਸਮਝਾ ਰਹੇ ਹਾਂ। ਤੇ ਬਾਕੀ ਜਿਹੜਾ ਤੁਸੀਂ ਪੁੱਛਿਆ ਹੈ ਕਿ ਜਿਵੇਂ ਵੀ ਪਾਰਟੀਆਂ ਮੰਨ ਕੇ ਚਲੋ ਕੰਮ ਕਰਦੀਆਂ ਹੁੰਦੀਆਂ, ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨਾ ਹੈ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਰਾਹੀਂ, ਜੋ ਸਾਡੇ ਸੱਜਣ ਮਿੱਤਰ ਆ, ਦੋਸਤ ਆ, ਰਿਸ਼ਤੇਦਾਰ ਆ, ਉਹਨਾਂ ਰਾਹੀਂ ਅਸੀਂ ਇਹੀ ਅਪੀਲ ਕਰ ਰਹੇ ਹਾਂ ਕਿ ਨੌਜਵਾਨ ਆ ਜਿਹੜੇ, ਉਹ ਹਰੇਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਜੇ ਨੌਜਵਾਨ ਅੱਗੇ ਲੱਗ ਕੇ ਮੰਨ ਕੇ ਚੱਲ ਪਾਰਟੀਆਂ ਦਾ ਵਲਵਲਾ ਦੇਖਣ ਲੱਗ ਪੈਣਗੇ, ਤਾਂ ਜਿਹੜੀਆਂ ਪਾਰਟੀਆਂ ਕੰਮ ਕਰਨ ਵਾਲੀਆਂ ਉਹ ਇੱਕ ਦਿਨ ਜ਼ਰੂਰ ਕਾਮਯਾਬ ਹੁੰਦੀਆਂ, ਤੇ ਜਿਹੜੇ ਆਪਣੇ ਦੇਸ਼ ਦੀ ਜਿਹੜੀ ਸਥਿਤੀ ਆ ਉਹ ਬਦਲ ਸਕਦੀ ਨੌਜਵਾਨਾਂ ਦੇ ਕਾਰਨ। ਠੀਕ ਆ, ਪੁਰਾਣੇ ਲੀਡਰ ਇੱਥੇ ਕੰਮ ਕਰਦੇ ਰਹੇ ਆ, ਕੰਮ ਕਰਦੇ ਹੋਣਗੇ, ਪਰ ਜਿਹੜੇ ਨੌਜਵਾਨ ਹੁੰਦੇ ਆ ਉਹ ਹਰੇਕ ਚੀਜ਼ ਤੋਂ ਜਾਣੂ ਹੁੰਦੇ ਆ। ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਨੌਜਵਾਨ ਵਰਗ ਆ ਉਹਨੂੰ ਅੱਗੇ ਲੈ ਕੇ ਜਾਣ ਲਈ ਸਾਨੂੰ ਕੀ ਕਰਨਾ ਚਾਹੀਦਾ। ਇਸੇ ਤਰ੍ਹਾਂ ਦੀ ਅਸੀਂ ਰਣਨੀਤੀ ਆ ਜਿਹੜੀ ਉਹ ਲੋਕਾਂ ਦੇ ਵਿੱਚ ਲੈ ਕੇ ਚੱਲ ਰਹੇ ਹਾਂ ਜੀ।
ਜਿੰਨੇ ਵੀ ਪਿੰਡ ਤੁਹਾਡੇ ਜ਼ੋਨ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਉਹਨਾਂ ਦੇ ਵੋਟਰਾਂ ਨੂੰ?
ਜਿਹੜੇ ਵੀ ਮੇਰੇ ਜ਼ੋਨ ਸਮਾਲਸਰ ਦੇ ਵਿੱਚ ਪਿੰਡ ਆਉਂਦੇ ਆ, ਮੈਂ ਇੱਕ ਵਾਰੀ ਤੁਹਾਨੂੰ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਮੇਰੇ ਜ਼ੋਨ ਸਮਾਲਸਰ ਦੇ ਵਿੱਚ ਮੇਰਾ ਪਿੰਡ ਰੋਡੇ, ਸਮਾਲਸਰ, ਸਾਡੀ ਪੰਜ ਗਰਾਈ ਖੁਰਦ ਹੱਦ ਵਾਲੀ, ਮੱਲਕੇ ਪਿੰਡ, ਕੋਟਲਾ ਮਿਹਰ ਸਿੰਘ ਵਾਲਾ, ਰਾਜੇਆਣਾ ਤੇ ਨੱਥੂ ਵਾਲਾ ਗਰਬੀ ਤੇ ਲੰਡੇ ਪਿੰਡ, ਇਹ ਅੱਠਾਂ ਪਿੰਡਾਂ ਦੀ ਇਹ ਚੋਣ ਆ ਜੀ। ਤੇ ਜਿਹੜੇ ਵੀ ਮੇਰੇ ਵੀਰ ਭਰਾ ਭੈਣ ਜੋ ਵੀ ਮੇਰੇ ਜਿਹੜੇ ਮੇਰੇ ਨਾਲ ਨਿੱਜੀ ਰੱਖਦੇ ਆ, ਮੰਨ ਕੇ ਚੱਲ ਮੇਰਾ ਸਤਿਕਾਰ ਕਰਦੇ ਆ, ਮੈਨੂੰ ਪਿਆਰ ਕਰਦੇ ਆ ਜਾਂ ਮੈਨੂੰ ਅੱਗੇ ਤੱਕ ਵੇਖਣਾ ਚਾਹੁੰਦੇ ਆ ਪਾਰਟੀ ਦੇ ਵਿੱਚ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਮੇਰੀ ਪਤਨੀ ਬਲਜੀਤ ਕੌਰ ਇਹ ਪਹਿਲੀ ਵਾਰ ਸਿਆਸਤ ਦੇ ਪਿੜ ਦੇ ਵਿੱਚ ਆਏ ਆ। ਮੈਂ ਵੀ ਪਹਿਲੀ ਵਾਰ ਇੱਕ ਅਣਜਾਣ ਬੱਚਾ ਹੈ ਤੁਹਾਡਾ, ਮੈਂ ਵੀ ਪਹਿਲੀ ਵਾਰ ਇਹਨਾਂ ਮੰਨ ਕੇ ਚੱਲ VOTING ਦੇ ਵਿੱਚ ਹਿੱਸਾ ਲਿਆ ਹੈ ਤੇ ਤੁਸੀਂ ਆਪਣੇ ਭਰਾ ਦੀ, ਆਪਣੇ ਬੱਚੇ ਦੀ ਤੁਸੀਂ ਲਾਜ ਰੱਖਣੀ ਆ, ਕਿਉਂਕਿ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਆਪਾਂ ਠੀਕ ਆ, ਪਾਰਟੀਆਂ ਕੰਮ ਕਰਦੀਆਂ ਰਹਿੰਦੀਆਂ, ਕਰਾਉਂਦੀਆਂ ਰਹਿੰਦੀਆਂ, ਪਰ ਜਦੋਂ ਨੌਜਵਾਨ ਦੇਸ਼ ਦਾ ਉੱਠ ਖੜ੍ਹਦਾ ਤੇ ਉਹ ਇੱਕ ਨੌਜਵਾਨਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਜੋਸ਼ ਭਰ ਦਿੰਦਾ ਜੀ।
ਜੀ ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਨੌਜਵਾਨੀ ਹੈ ਜਿਹੜੀ ਉਹ ਅਹ, ਜਿਹੜੀ ਰਾਜਨੀਤੀ ਦੇ ਵਿੱਚ ਬਹੁਤ ਮਹੱਤਵਪੂਰਨ ਉਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਤਾਂ ਇਸ ਕਰਕੇ ਜਿਹੜੇ ਨੌਜਵਾਨਾਂ ਨੂੰ ਅਪੀਲ ਆ ਕਿ ਕੈਂਡੀਡੇਟ ਦੇਖੋ ਤੁਸੀਂ, ਜਿਹੜਾ ਤੁਹਾਨੂੰ ਲੱਗਦਾ ਗਾ ਕਿ ਪਿੰਡ ਲਈ ਅਹ, ਚੰਗਾ ਕਰ ਸਕਦਾ, ਤੁਹਾਡੇ ਸਾਰੇ ਹਲਕੇ ਲਈ ਚੰਗਾ ਕਰ ਸਕਦਾ, ਉਹਨਾਂ ਨੂੰ ਵੋਟ ਜ਼ਰੂਰ ਪਾਇਓ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਵੀ ਵਾਕਈ ਵੀ ਉਸ ਧਿਰ ਨੂੰ ਵੋਟ ਪਾਓ ਜਾਂ ਉਸ ਨੂੰ ਪਾਓ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਕੋਈ ਕੁਛ ਕਰ ਸਕਦਾ, ਉਹਨੂੰ ਵੋਟ ਜ਼ਰੂਰ ਪਾਓ। ਤਾਂ ਸਾਡੇ ਸਨ ਗੁਰਪ੍ਰੀਤ ਸਿੰਘ ਜੀ ਬਬਲੂ, ਜਿਨ੍ਹਾਂ ਦੀ ਵਾਈਫ ਬਲਜੀਤ ਕੌਰ ਜਿਹੜੀ ਚੋਣ ਲੜ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ, ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਆ। ਲੜਾਈ ਤੋਂ ਅ, ਗੁਰੇਜ਼ ਕਰਨਾ ਚਾਹੀਦਾ, ਭਾਈਚਾਰਕ ਸਾਂਝ ਨਾਲ ਹੀ ਵੋਟ ਜਿਹੜੀ ਪੈਣੀ ਚਾਹੀਦੀ ਹੈ। ਤੇ ਗਿਣਤੀ ਨੂੰ ਲੈ ਕੇ ਜਿਹੜੀ ਇਹਨਾਂ ਨੇ ਵੱਡੀ ਗੱਲ ਕਹੀ ਆ ਕਿ ਸਾਨੂੰ ਜਿਹੜੀ ਸਖਤ ਸੁਰੱਖਿਆ ਚਾਹੀਦੀ ਆ ਗਿਣਤੀ ਵਾਲੇ ਦਿਨ, ਕਿਉਂਕਿ ਕੋਈ ਵੀ ਵੱਡਾ ਉਲਟ ਫੇਰ ਅ, ਸਰਕਾਰ ਕਰ ਸਕਦੀ ਆ। ਤੇ ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ। ਧੰਨਵਾਦ।